ਨੇ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਨੇ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਕਾਹਦਾ ਕਰਤਾ ਕਰਾਇਆ ਮਾਫ ਸਰਕਾਰ ਨੇ ਨਹੀਂ ਅੱਡੇ ਉੱਤੇ ਰੰਦੀਆਂ ਖੜੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂਨੀ ਆ ਹੀ ਨਹੀਂ ਤੂੰ ਜਾਣੋ ਹਟਦੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂਨੀ ਆ ਹੀ ਤੂੰ ਜਾਣੋ ਹਟਦੀ ਉਹ ਕਹਤਾ ਕੀ ਕਹਿੰਦੀ ਕਹਿੰਦੀ ਉਰੇ ਹੈ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੱਡਦੇ ਸਿਆਲ ਵੇ ਉਰੇ ਹੈ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੱਡਦੇ ਸਿਆਲ ਵੇ ਮੇਰੀ ਰੱਬ ਨਾਲੇ ਮਿਰਤਿਆ ਲੱਗਦੀ ਵੇ ਉਹੀ ਸਾਰੀ ਮੇਰ ਰੱਖਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕੰਬਲ ਡ ਘਟਦਾ ਉਹ ਕਹਿੰਦਾ ਐਵੇਂ ਚੱਕਰਾਂ ਚ ਜੱਟ ਨੂੰ ਤੂੰ ਪਾਉਨੀ ਆ ਨੀ ਕਰੇ ਨਾਉਂਦੀ ਨੀ ਤੇ ਉੱਥੇ ਲੈ ਕੇ ਨਾਉਨੀ ਆ ਉਹ ਐਵੇਂ ਚੱਕਰਾਂ ਚ ਜੱਟ ਨੂੰ ਤੂੰ ਪਾਉਨੀ ਆ ਰਹ ਨਾਉਂਦੀ ਰੀਤੇ ਉੱਥੇ ਜਾ ਕੇ ਨਾਉਨੀ ਐ ਰੱਖੇ ਮਨ ਵਿੱਚ ਮੈਲ ਜਉਣੇ ਜੋਗੇ ਨਹੀਂ ਮੂਹ ਰਾਮ ਰਾਮ ਰਟਦੀ ਮਟਵਾ ਪਟ ਗਿਆ ਧਾਰਕਾਰ ਦੱਬੂ ਨਹੀਂ ਆਹੀਂ ਨਿੱਦੂ ਜਾਣੋ ਹਟਦੀ ਕੀ ਬਾਤ ਓਕੇ ਜੀ ਅਰਦਾਸ ਕਰਦੇ ਡਾਊਨਲੋਡ ਛੇ ਚਾਟ ਆ ਬਾਤ ਹੈ ਬਈ ਦਿਲ ਖੁਸ਼ ਕਰਤਾ ਤੇਰੀ ਵੀਡੀਓ ਸੁਣ ਕੇ ਨਾ ਨਜ਼ਾਰਾ ਆ ਜਾਂਦਾ ਤੁਹਾਨੂੰ ਵੀ ਕਿਵੇਂ ਲੱਗੀ ਵੀਡੀਓ ਤਾਂ ਸ਼ੇਅਰ ਕਰਕੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ